ਅੱਜ ਪਨਬਸ ਪੀਆਰਟੀਸੀ ਕੱਚੇ ਕਰਮਚਾਰੀਆਂ ਦਾ ਸੰਘਰਸ਼ ਹੋਇਆ ਤਿੱਖਾ। ਪੁਲਿਸ ਨੇ ਸੰਗਰੂਰ ਅਤੇ ਪਟਿਆਲਾ 'ਚ ਜਬਰੀ ਲਿੱਤੇ ਹਿਰਾਸਤ 'ਚ। ਇੱਕ ਜਗ੍ਹਾ ਕਰਮਚਾਰੀ ਨੇ ਆਪਣੇ ਆਪ ਨੂੰ ਪੈਟਰੋਲ ਨਾਲ ਫੂਕਣ ਦੀ ਕੋਸ਼ਿਸ਼। ਮਾਨ ਸਰਕਾਰ ਦਾ ਹੋਇਆ ਚਿਹਰਾ ਨੰਗਾ। ਹੁਣ ਖਬਰ ਵਿਸਤਾਰ ਨਾਲ, ਮੈਂ ਜਸਵਿੰਦਰਪਾਲ। ਪੰਜਾਬ ਵਿੱਚ ਪਨਬੱਸਾਂ ਤੇ ਪੀਆਰਟੀਸੀ ਕਰਮਚਾਰੀਆਂ ਦਾ ਸੰਘਰਸ਼ ਅੱਜ ਬਹੁਤ ਤੇਜ਼ ਹੈ, ਕਿਉਂਕਿ ਅੱਜ ਤੁਹਾਨੂੰ ਦੱਸ ਦਈਏ ਕਿ ਜਿਹੜੀ ਸਕੀਮ ਆ ਰਹੀ ਹੈ ਨਿੱਜੀ ਬੱਸਾਂ ਕਰਨ ਦੀ, ਯਾਨੀ ਕਿ ਕਿਲੋਮੀਟਰ ਸਕੀਮ ਦੇ ਤਹਿਤ ਨਿੱਜੀ ਮਾਲਕਾਂ ਦੇ ਬੱਸਾਂ ਦੇ ਟੈਂਡਰ ਖੋਲ੍ਹੇ ਜਾ ਰਹੇ ਨੇ, ਯਾਨੀ ਕਿ ਸਿੱਧਾ ਟਰਾਂਸਪੋਰਟ ਦਾ ਨਿੱਜੀਕਰਨ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਕੱਚੇ ਕਰਮਚਾਰੀ ਤਾਂ ਪੱਕੇ ਹੋਣ ਦੀ ਆਸ ਲਾ ਕੇ ਬੈਠੇ ਨੇ, ਜਿਨ੍ਹਾਂ ਨੂੰ ਮਾਨ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਪੱਕਾ ਕੀਤਾ ਜਾਊਗਾ, ਪਰੰਤੂ ਉਸ 'ਤੇ ਉਹ ਟੈਂਡਰ ਅੱਜ ਬਹਾਲ ਕੀਤੇ ਜਾ ਰਹੇ, ਉਹਨਾਂ ਨੂੰ ਧੱਕਾ ਦਿੱਤਾ ਜਾ ਰਿਹਾ ਤਾਂ ਕਿ ਉਹਨਾਂ ਦਾ ਭਵਿੱਖ ਖਤਰੇ 'ਚ ਆ ਜਾਵੇ। ਅਤੇ ਨਾਲ ਨਾਲ ਕਰਮਚਾਰੀ ਯੂਨੀਅਨਾਂ ਨੇ ਅੱਜ ਪ੍ਰੋਟੈਸਟ ਕੀਤਾ ਸਾਰੇ ਡਿਪੂਆਂ 'ਤੇ। ਉਸ ਤੋਂ ਬਾਅਦ ਜਦਕਿ ਰਾਤ ਤੋਂ ਹੀ ਯੂਨੀਅਨ ਦੇ ਵੱਡੇ ਵੱਡੇ ਲੀਡਰਾਂ ਨੂੰ ਹਿਰਾਸਤ 'ਚ ਵੀ ਲੈਣ ਦੀ ਕੋਸ਼ਿਸ਼ ਕੀਤੀ ਗਈ, ਲਿੱਤੇ ਵੀ ਗਏ ਨੇ। ਤੁਹਾਨੂੰ ਦੱਸ ਦਈਏ, ਜਿਹੜੇ ਕਿ ਪਹਿਲਾਂ ਗ੍ਰਿਫਤਾਰ ਕੀਤੇ ਗਏ ਕਰਮਚਾਰੀ ਨੇ, ਉਹਨਾਂ ਵਿੱਚ ਜੇ ਆਪਾਂ ਗੱਲ ਕਰੀਏ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ, ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ, ਬਲਜੀਤ ਸਿੰਘ ਗਿੱਲ, ਬਲਵਿੰਦਰ ਸਿੰਘ ਰਾਠ, ਗੁਰਪ੍ਰੀਤ ਮੁਕਤਸਰ ਦੇ ਨਾਲ ਨਾਲ ਬਰਨਾਲਾ ਡਿਪੂ ਦੇ ਤਿੰਨ ਮੁੱਖ ਨੇਤਾ, ਫਰੀਦਕੋਟ ਡਿਪੂ ਦੇ ਤਿੰਨ ਨੇਤਾ, ਰੋਪੜ ਦੇ ਵੱਡੇ ਵੱਡੇ ਕੁਲਵੰਤ ਸਿੰਘ ਤੇ ਗੁਰਪ੍ਰੀਤ ਸਿੰਘ ਵਰਗੇ ਕਈ ਨੇਤਾਵਾਂ ਨੂੰ ਪੁਲਿਸ ਨੇ ਆਪਣੀ ਆਪਣੀ ਹਿਰਾਸਤ 'ਚ ਵੀ ਲੈ ਲਿਆ ਤੇ ਵੀਹ ਤੋਂ ਵੱਧ ਯੂਨੀਅਨ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ। ਤੁਹਾਨੂੰ ਦੱਸ ਦਈਏ ਤੇ ਅੱਜ ਜਿਹੜਾ ਇਹ ਧਰਨਾ ਪੀਸਫੁਲ ਦਿੱਤਾ ਜਾ ਰਿਹਾ ਸੀ, ਪੁਲਿਸ ਨੇ ਜ਼ਬਰਦਸਤੀ ਮੁਲਾਜ਼ਮਾਂ ਨੂੰ ਹਿਰਾਸਤ 'ਚ ਵੀ ਲਿੱਤਾ, ਜਿਨ੍ਹਾਂ ਵਿੱਚ ਸੰਗਰੂਰ ਤੇ ਪਟਿਆਲਾ ਤੇ ਅੰਮ੍ਰਿਤਸਰ ਤੇ ਤਾਂ ਜੋ ਵੀਡੀਓ ਸਾਹਮਣੇ ਆਈਆਂ ਨੇ ਉਹ ਦਿਲ ਹਿਲਾਉਣ ਵਾਲੀਆਂ ਨੇ। ਫਿਲਹਾਲ ਕੀ ਕਹਿ ਰਹੇ ਨੇ ਲੀਡਰ, ਤੁਸੀਂ ਆਪ ਹੀ ਸੁਣ ਲਓ।
ਕੀ ਕਿਹੜੇ ਸਬੰਧ ਨੂੰ ਲੈ ਕੇ ਬੱਸਾਂ ਦੀ ਹੜਤਾਲ ਕੀਤੀ ਗਈ?
ਅੱਜ ਪੰਜਾਬ ਸਰਕਾਰ ਵੱਲੋਂ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਿਹਦੀ ਕਿ ਬਾਰਾਂ ਵਜੇ ਦੁਪਹਿਰੇ ਡੇਟ ਸੀ ਖੋਲ੍ਹਣ ਦੀ। ਸਾਡਾ ਤਕਰੀਬਨ ਚਾਰ ਮਹੀਨਿਆਂ ਤੋਂ ਇਹ ਵਿਰੋਧ ਚੱਲ ਰਿਹਾ। ਸਰਕਾਰ ਟੈਂਡਰ ਖੋਲ੍ਹਦੀ ਆ, ਅਸੀਂ ਬੰਦ ਕਰ ਦਿੰਦੇ ਆ ਤੇ ਸਰ- ਸਰਕਾਰ ਇਹਦੀ ਟੈਂਡਰ ਅੱਗੇ ਕਰ ਦਿੰਦੀ ਆ। ਪਰ ਅੱਜ ਸਰਕਾਰ ਦਾ ਤਾਨਾਸ਼ਾਹੀ ਰਵੱਈਆ ਸਾਹਮਣੇ ਆਇਆ। ਸਵੇਰੇ ਚਾਰ ਵਜੇ ਸਾਡੇ ਤਕਰੀਬਨ ਪੰਜਾਬ ਦੇ ਸਾਰੇ ਆਗੂ ਅਰੈਸਟ ਕਰ ਲਏ ਗਏ ਤੇ ਉਹ ਤੋਂ ਬਾਅਦ ਸਰਕਾਰ ਦੀ ਇਹ ਮਨਸ਼ਾ ਸੀ ਵੀ ਆਗੂਆਂ ਨੂੰ ਅਰੈਸਟ ਕਰਕੇ ਖਬਰੀ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਜਿਹੜਾ ਸੰਘਰਸ਼ ਆ ਉਹ ਦਬ ਜੂਗਾ ਤੇ ਅਸੀਂ ਟੈਂਡਰ ਖੋਲ੍ਹ ਦਾਂਗੇ। ਪਰ ਜੇ ਵੀ ਜਿਵੇਂ ਹੀ ਸਾਡੇ ਪ੍ਰਧਾਨ ਅਰੈਸਟ ਹੋਏ, ਪੂਰੇ ਪੰਜਾਬ ਦੇ ਵਿੱਚ ਹੜਤਾਲ ਹੋ ਗਈ ਆ। ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦਾ ਚੱਕਾ ਜਾਮ ਹੋ ਗਿਆ। ਚੱਕਾ ਜਾਮ ਹੋਣ ਤੋਂ ਬਾਅਦ ਪੰਜਾਬ ਦੇ ਸਾਰੇ ਬੱਸ ਸਟੈਂਡ ਬੰਦ ਕੀਤੇ ਗਏ ਨੇ। ਇੱਥੇ ਵੀ ਪ੍ਰਸ਼ਾਸਨ ਧੱਕੇ ਨਾਲ ਹਰਕਤ 'ਚ ਆਇਆ ਸੀ, ਕੁਝ ਸਾਡੇ ਆਗੂਆਂ ਨੂੰ ਅਰੈਸਟ ਕੀਤਾ ਸੀ, ਪਰ ਜਦੋਂ ਰੋਡ ਬੰਦ ਹੋ ਗਈ, ਲੋਕਾਂ ਦਾ ਵਿਰੋਧ ਵੱਧ ਗਿਆ। ਯੂਨੀਅਨ ਦਾ ਵਿਰੋਧ ਵੱਧ ਦੇਖਦੇ ਹੋਏ ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ। ਤੇ ਸਾਡਾ ਜੋ ਅੱਜ ਦਾ ਐਲਾਨ ਆ, ਟੈਂਡਰ ਕਿਲੋਮੀਟਰ ਦਾ ਧੁਰ ਤੋਂ ਰੱਦ ਕੀਤਾ ਜਾਵੇ। ਜਿੰਨਾ ਟਾਈਮ ਰੱਦ ਨਹੀਂ ਕੀਤਾ ਜਾਂਦਾ, ਓਨਾ ਟਾਈਮ ਪੰਜਾਬ ਰੋਡਵੇਜ, ਪੀਆਰਟੀਸੀ ਤੇ ਪਨਬੱਸ ਮੁਕੰਮਲ ਹੜਤਾਲ ਤੇ ਚੱਲੂਗੀ। ਸਾਡਾ ਇਸੇ ਤਰੀਕੇ ਨਾਲ ਸ਼ਾਂਤਮਈ ਪ੍ਰੋਟੈਸਟ ਪੰਜਾਬ ਦੇ ਬੱਸ ਸਟੈਂਡਾਂ 'ਚ ਚੱਲੂਗਾ। ਜੇਕਰ ਸਰਕਾਰ ਕੋਈ ਵੱਧਵਾਂ ਐਕਸ਼ਨ ਲੈ ਕੇ ਆਉਂਦੀ ਆ, ਤਾਂ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਜਾਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਰਿਹਾਇਸ਼ ਦਾ ਘਿਰਾਓ ਕੀਤਾ ਜਾਊ।
ਜੇ ਤੁਹਾਡੇ ਜਦ ਤੱਕ ਨੇਤਾ ਨਹੀਂ ਛੱਡੇ ਜਾਂਦੇ, ਉਹਦੇ ਸੰਬੰਧ ਚ ਕੀ ਹੈ?
ਨੇਤਾ ਤਕਰੀਬਨ ਸਾਡੇ ਜੀ ਥਾਣਿਆਂ 'ਚ ਨਜ਼ਰਬੰਦ ਨੇ। ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ। ਇਹਨਾਂ ਨੇ ਇਹ ਗੱਲਬਾਤ ਸਾਡੇ ਸਾਹਮਣੇ ਲੈ ਕੇ ਆਈ ਆ ਵੀ ਤੁਹਾਡੇ ਸਾਰੇ ਆਗੂਆਂ ਨੂੰ ਰਿਲੀਜ਼ ਕਰਕੇ ਅਸੀਂ ਡਿਪੂਆਂ 'ਚ ਲੈ ਕੇ ਜਾਂਦੇ ਆ। ਜਿੰਨਾ ਟਾਈਮ ਆਗੂ ਸਾਰੇ ਡਿਪੂਆਂ 'ਚ ਪਹੁੰਚਦੇ ਨਹੀਂ, ਓਨਾ ਟਾਈਮ ਬੱਸ ਸਟੈਂਡ ਬੰਦ ਰਹਿਣਗੇ। ਜੇਕਰ ਸਾਡੇ ਸਾਰੇ ਆਗੂ ਡਿਪੂਆਂ ਦੇ ਵਿੱਚ ਪਹੁੰਚਦੇ ਆ ਤੇ ਪ੍ਰੋਪਰ ਸਾਨੂੰ ਕਨਫਰਮ ਹੁੰਦਾ ਵੀ ਸਾਰੇ ਡਿਪੂ ਦੇ ਪ੍ਰਧਾਨ, ਸੈਕਟਰੀ, ਸਕੱਤਰ ਡਿਪੂਆਂ ਦੇ ਵਿੱਚ ਆ ਗਿਆ, ਉਹ ਤੋਂ ਬਾਅਦ ਅਸੀਂ ਬੱਸ ਸਟੈਂਡ ਖੋਲ੍ਹ ਕੇ ਤੇ ਪੀਆਰਟੀਸੀ ਪੰਜਾਬ ਰੋਡਵੇਜ਼ ਦਾ ਜਿਹੜਾ ਹੈਗਾ ਉਹ ਪੂਰੀ ਹੜਤਾਲ ਚੱਲੂਗੀ। ਜੇਕਰ ਆਗੂ ਰਿਲੀਜ਼ ਹੁੰਦੇ ਆ ਤਾਂ ਬੱਸ ਸਟੈਂਡ ਖੋਲ੍ਹੇ ਜਾਣਗੇ। ਜੇਕਰ ਆਗੂ ਰਿਲੀਜ਼ ਨਹੀਂ ਹੁੰਦੇ ਤਾਂ ਓਨਾ ਟਾਈਮ ਕੋਈ ਵੀ ਟਾਕ ਟੂ ਟੇਬਲ ਨਹੀਂ, ਕੋਈ ਗੱਲਬਾਤ ਨਹੀਂ, ਸੰਪੂਰਨ ਧਰਨਾ ਇਸ ਤਰੀਕੇ ਨਾਲ ਚੱਲੂ।
ਇਸ ਦੌਰਾਨ ਰੋਪੜ ਡਿਪੂ ਦੀਆਂ ਕਿੰਨੀਆਂ ਕੁ ਬੱਸਾਂ ਬੰਦ ਆ ਤੇ ਕਿੰਨਾ ਕੁ ਨੁਕਸਾਨ ਹੁੰਦਾ?
ਰੋਪੜ ਡਿਪੂ ਟੋਟਲ ਬੰਦ ਆ ਜੀ। ਤਕਰੀਬਨ ਸਾਡੇ ਕੋਲੇ ਪਚਾਸੀ ਦੇ ਕਰੀਬ ਬੱਸਾਂ ਨੇ, ਉਹ ਤਕਰੀਬਨ ਸਾਰੀਆਂ ਬੰਦ ਨੇ। ਜਿੰਨੀਆਂ ਵੀ ਸਾਡੀਆਂ ਗੱਡੀਆਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਤੇ ਗਈਆਂ ਹੋਈਆਂ ਤੀਆਂ, ਉਹ ਵੀ ਅਸੀਂ ਨੇ ਵਾਪਸ ਬੁਲਾ ਲਈਆਂ। ਤੇ ਤਕਰੀਬਨ ਸਾਰੇ ਪੰਜਾਬ ਦੀਆਂ ਜਿੰਨੀਆਂ ਬੱਸਾਂ ਅਨੰਦਪੁਰ ਸਾਹਿਬ ਸੀ, ਉਹ ਸਾਰੀਆਂ ਰੋਪੜ ਨੂੰ ਆ ਰਹੀਆਂ ਨੇ ਤੇ ਮੁਕੰਮਲ ਪੂਰਾ ਪੰਜਾਬ ਬੰਦ ਆ। ਸਾਰਾ ਪੰਜਾਬ ਇਸੇ ਤਰੀਕੇ ਨਾਲ ਜਿਵੇਂ ਦੇਖ ਰਹੇ ਹੋ ਤੁਸੀਂ, ਇਵੇਂ ਤਰੀਕੇ ਨਾਲ ਸੜਕਾਂ ਤੇ ਬੈਠਾ।